ਹਾਂਜੀ, ਚੱਲਦੀ ਆ ਆਪਣੇ ਕੱਲ੍ਹ ਦੀ ਆਲੂਆਂ ਤੇ ਗ੍ਰਾਮੋਸੋਨ। ਤੇ ਇਹ ਆਪਣਾ ਬੀਜ ਖਿਆਤੀ, ਤੇ ਇਹਦੇ ਤੇ ਆਪਾਂ ਲੱਗੇ ਪਏ ਆ ਗ੍ਰਾਮੋਸੋਨ ਕਰਨ। ਇਹ ਵੀ ਮਤਲਬ ਆਪਣਾ ਸੌ ਦਿਨ ਤੋਂ ਪਲੱਸ ਹੋ ਗਿਆ। ਇਹਦੀ ਬੇਲ ਦੇਖੋ, ਐਨ ਪੂਰੀ ਹਰੀ ਖੜੀ ਆ, ਐਨ ਪੂਰਾ ਵਧੀਆ ਆਲੂ ਆ। ਦੇਖੋ, ਐਨ ਹਲੇ ਤੱਕ ਵੀ ਕੋਈ ਬੇਲ ਨੂੰ ਫਰਕ ਨਹੀਂ। ਦੇਖੋ ਆਲੂ ਵੀ ਦੇਖੋ, ਐਨ ਇਹ 'ਚ ਪੂਰਾ ਵਧੀਆ ਪਿਆ ਹੋਇਆ। ਦੇਖੋ ਕਿੱਡਾ ਕਿੱਡਾ ਸਾਈਜ਼ ਹੋਇਆ ਪਿਆ। ਲੈ, ਨਾ ਬਹੁਤਾ ਓਵਰ ਸਾਈਜ਼ ਹੋਇਆ ਪਿਆ, ਐਨ ਪੂਰਾ ਠੀਕ ਆ ਸਾਈਜ਼। ਨਾ ਹਲੇ ਇਹ ਪਾਟਣ ਪੂਟਣ ਲੱਗਿਆ, ਨਾ ਇਹਨੂੰ ਉਹ ਸਮੱਸਿਆ ਆਉਂਦੀ ਆ ਜਿਵੇਂ ਜੋਤੀ ਆਲੂ ਪਾਟ ਜਾਂਦਾ ਜ਼ਿਆਦੇ, ਉਹ ਵੀ ਕੋਈ ਸਮੱਸਿਆ ਨਹੀਂ। ਪੂਰੀ ਵਧੀਆ ਹਲੇ ਤੱਕ ਹਰੀ ਵੇਲ ਖੜੀ ਆ ਸੌ ਦਿਨ ਤੇ। ਐਦੋਂ ਗਾਹਾਂ ਤਾਂ ਫਿਰ ਇਹਨੇ ਜ਼ਿਆਦਾ ਓਵਰ ਸਾਈਜ਼ ਹੋਣ ਲੱਗ ਜਾਣਾ ਤੇ ਆਪਾਂ ਜਿਹੜਾ ਬੀਜ ਬੂ ਇਹ ਚੋਂ ਕੱਢਣਾ, ਉਹ ਵੀ ਨਹੀਂ ਨਿਕਲਦਾ ਫਿਰ। ਤੇ ਬਾਜ਼ਾਰ ਦਾ ਵੀ ਹੁਣ ਤੁਹਾਨੂੰ ਪਤਾ ਹੀ ਆ ਵੀ ਮੰਦਾ ਹੀ ਆ ਕੰਮ, ਉਹਦੇ ਕਰਕੇ ਫਿਰ ਹੁਣ ਇਹਦੇ ਨਾਲ ਆਪਾਂ ਬੂਮ ਨਾਲ ਸਪਰੇਅ ਕਰ ਰਹੇ ਹਾਂ। ਇੱਕ ਤਾਂ ਫਿਰ ਇਹਦੇ ਨਾਲ ਕੱਖ ਕੁੱਖ ਕਿਤੇ ਰਹਿੰਦਾ ਨਹੀਂ, ਜਿਹੜਾ ਆਪਾਂ ਦੂਏ ਪੰਪ ਨਾਲ ਸਪਰੇਅ ਕਰਦੇ ਹਾਂ ਉਹਦੇ ਨਾਲ ਕਈ ਵਾਰ ਕਿਤੇ ਰਹਿ ਵੀ ਜਾਂਦੀ ਹੈ ਸਪਰੇਅ, ਕਿਤੇ ਕੱਖ ਛੱਡ ਵੀ ਜਾਂਦੀ ਹੈ। ਸਪਰੇਅ ਫਿਰ ਉੱਪਰੋਂ ਪੈਂਦੀ ਹੈ, ਇਹ ਐਨ ਪੂਰਾ ਚੰਗੀ ਤਰ੍ਹਾਂ ਮਾਰ ਦਿੰਦੀ ਹੈ ਕੱਖ ਕੁੱਖ ਜਿਹੜਾ ਹੁੰਦਾ। ਦੇਖੋ ਬੇਲ ਕਰੋ ਆਲੂ ਦੀ ਚੈੱਕ, ਐਨ ਪੂਰੀ ਵਧੀਆ ਖੜੀ ਹੈ ਕਿ ਨਹੀਂ। ਇਹ ਜਿਹੜਾ ਆਪਣਾ ਆਪਾਂ ਬੀਜ ਵਾਲਾ ਆਲੂ ਰੱਖਣਾ ਹੈ ਉਹਦੇ 'ਤੇ ਨਹੀਂ ਆਪਾਂ ਕਰਦੇ ਹੈਗੇ, ਜਿਹੜਾ ਆਪਾਂ ਵੇਚਣਾ ਉਹ ਸਾਰੇ ਆਲੂ 'ਤੇ ਹੁਣ ਆਪਾਂ ਗ੍ਰਾਮੋਸੋਨ ਮਾਰ ਦੇਣੀ ਹੈ। ਵੈਸੇ ਤਾਂ ਬੇਲ ਆਪਾਂ ਅੱਗੇ ਭਈਆਂ ਤੋਂ ਹੀ ਵਢਾਉਂਦੇ ਹਾਂ, ਹੁਣ ਰੇਟ ਦੇ ਕਰਕੇ ਤੁਹਾਨੂੰ ਪਤਾ ਹੀ ਆ, ਉਹਦੇ ਨਾਲ ਹੁਣ ਵੀ ਐਤਕੀ ਫਿਰ ਇਹੀ ਮਾਰਤੀ ਸਪਰੇਅ। ਉਹ ਦੇਖੋ, ਬਾਕੀ ਚਿੱਟੇ ਆਲੂ ਦਾ ਤਾਂ ਹੁਣ ਬਾਜ਼ਾਰ ਅੱਜ ਬਾਹਲਾ ਡਾਊਨ ਆ।